ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਰਮਨਜੀਤ ਕੌਰ, G K R T V ਤੇ ਆਪ ਸਭ ਦਾ ਸਵਾਗਤ। ਅੱਜ ਅਸੀਂ ਆਪਣੇ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਵਿਚਾਰ ਕਰਨ ਜਾ ਰਹੇ ਹਾਂ, ਜਿਸ ਦੀ ਜਾਣਕਾਰੀ ਦੇਣ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਗਿਆਨੀ ਹਰਭਜਨ ਸਿੰਘ ਜੀ ਸੋਹਲ। ਆਓ ਕਰਦੇ ਹਾਂ ਗਿਆਨੀ ਜੀ ਦਾ ਸਵਾਗਤ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬੇਟਾ ਰਮਨਜੀਤ,
ਹਾਂਜੀ।
ਮੈਨੂੰ ਖੁਸ਼ੀ ਹੈ ਕਿ ਦਸ ਗੁਰੂ ਸਾਹਿਬਾਨ ਦਾ ਜੋ ਲੜੀਵਾਰ ਪ੍ਰੋਗਰਾਮ ਆਪਾਂ ਸ਼ੁਰੂ ਕੀਤਾ, ਉਹਦੇ ਵਿੱਚ ਅੱਜ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਵਿਚਾਰ ਵਿਮਰਸ਼ ਕਰਨ ਦਾ G K R T V ਤੇ ਸਰੋਤਿਆਂ ਦੇ ਸਨਮੁਖ ਹੋਣ ਦਾ ਮੈਨੂੰ ਮੌਕਾ ਦਿੱਤਾ। ਮੈਂ G K R T V ਦੀ ਸਮੁੱਚੀ ਟੀਮ ਅਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਗਿਆਨੀ ਜੀ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ?
ਬੇਟਾ, ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦਾ ਜਨਮ ਗੋਇੰਦਵਾਲ ਸਾਹਿਬ ਵਿਖੇ, ਗੁਰੂ ਅਰਜਨ ਦੇਵ ਜੀ ਦਾ ਜਨਮ ਗੁਰੂ ਅਮਰਦਾਸ ਸਾਹਿਬ ਜੀ ਦੀ ਛੋਟੀ ਬੇਟੀ ਬੀਬੀ ਭਾਨੀ ਦੇ ਕੁੱਖ ਤੋਂ ਹੋਇਆ ਸੀ ਪੰਦਰਾਂ ਸੌ ਤਰੇਹਠ ਈਸਵੀ ਨੂੰ। ਤੇ ਗੁਰੂ ਸਾਹਿਬ ਦਾ ਬਚਪਨ ਗੋਇੰਦਵਾਲ ਸਾਹਿਬ ਵਿਖੇ ਹੀ ਗੁਜ਼ਰਿਆ ਸੀ। ਉੱਥੇ ਹੀ ਮਾਤਾ ਪਿਤਾ ਦਾ ਪਿਆਰ, ਮਾਤਾ ਬੀਬੀ ਭਾਨੀ ਜੀ, ਪਿਤਾ ਗੁਰੂ ਰਾਮਦਾਸ ਸਾਹਿਬ ਜੀ ਅਤੇ ਸਭ ਤੋਂ ਵੱਧ ਪਿਆਰ, ਪਿਆਰ ਤਾਂ ਬੱਚਿਆਂ ਦਾ ਸਾਰਿਆਂ ਨਾਲ ਹੁੰਦਾ, ਪਰ ਅੰਗਰੇਜ਼ੀ 'ਚ ਕਹਿੰਦੇ ਨੇ ਜਿਹੜੇ ਗ੍ਰੈਂਡ ਕਿਡਸ ਹੁੰਦੇ ਨੇ, ਉਹ ਕਹਿੰਦੇ ਨੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ, ਪੰਜਾਬੀ ਦਾ ਅਖਾਣ ਹੈ।
ਹਾਂਜੀ। ਹਾਂਜੀ। ਹਾਂਜੀ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਦੋਹਤਰੇ ਸਨ ਅਤੇ ਉਹਨਾਂ ਦਾ ਪਿਆਰ, ਦੋਹਤਰੇ ਉਹਨਾਂ ਦੇ ਤਿੰਨ ਸਨ, ਪ੍ਰਿਥੀ ਚੰਦ,
ਠੀਕ। ਹਾਂਜੀ।
ਮਹਾਂਦੇਵ ਅਤੇ ਗੁਰੂ ਅਰਜਨ ਦੇਵ ਜੀ ਸਾਰਿਆਂ ਤੋਂ ਛੋਟੇ ਸਨ।
ਹਾਂਜੀ।
ਪਿਆਰ ਤਾਂ ਸਾਰਿਆਂ ਨਾਲ ਸੀ, ਪਰ ਸਭ ਤੋਂ ਵੱਧ ਪਿਆਰ ਗੁਰੂ ਅਮਰਦਾਸ ਸਾਹਿਬ ਜੀ, ਬੀਬੀ ਭਾਨੀ ਜੀ, ਗੁਰੂ ਰਾਮਦਾਸ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਨਾਲ ਕਰਿਆ ਕਰਦੇ ਸਨ।
ਹਾਂਜੀ।
ਉਸ ਦੀ ਵਜ੍ਹਾ ਇਹ ਸੀ ਕਿ ਪਹਿਲੇ ਗੁਰੂ ਸਾਹਿਬਾਨ ਨਾਲੋਂ ਗੁਰੂ ਅਰਜਨ ਦੇਵ ਜੀ ਦਾ ਜਨਮ, ਬਚਪਨ ਬਿਲਕੁਲ ਵੱਖਰਾ ਸੀ, ਕਿਉਂਕਿ ਜਨਮ ਤੋਂ ਹੀ ਉਹਨਾਂ ਨੂੰ ਵਾਯੂਮੰਡਲ ਸਿੱਖੀ ਦਾ ਐਸਾ ਪ੍ਰਾਪਤ ਹੋਇਆ ਸੀ ਜਿੱਥੇ ਉਹਨਾਂ ਦਾ ਰੱਬ ਦੇ ਸਿਮਰਨ ਵੱਲ ਧਿਆਨ, ਸੇਵਾ ਵੱਲ ਧਿਆਨ, ਇਹਨਾਂ ਚੀਜ਼ਾਂ ਵੱਲ, ਗੁਰੂ ਘਰ ਨਾਲ ਪਿਆਰ ਗੁਰੂ ਅਰਜਨ ਦੇਵ ਜੀ ਦਾ ਸਭ ਤੋਂ ਜ਼ਿਆਦਾ ਸੀ। ਇਸ ਲਈ ਸਭ ਤੋਂ ਵੱਧ ਪਿਆਰ ਵੀ ਇਹਨਾਂ ਨੂੰ ਮਿਲਦਾ ਰਿਹਾ।
ਠੀਕ ਹੈ।
ਇੱਕ ਸਮਾਂ ਐਸਾ ਸੀ, ਗੁਰੂ ਅਰਜਨ ਦੇਵ ਜੀ ਬਚਪਨ ਵਿੱਚ, ਬਚਪਨ ਬੱਚੇ ਖੇਡਦੇ ਹੀ ਨੇ।
ਹਾਂਜੀ।
ਆਮ ਤੌਰ 'ਤੇ ਦੇਖਦੇ ਹਾਂ ਅਸੀਂ, ਜਦੋਂ ਖੇਡਦੇ ਨੇ ਕਹਿੰਦੇ ਬੱਚੇ ਮਨ ਕੇ ਸੱਚੇ, ਉਹ ਤਾਂ ਜਨਮ ਤੋਂ ਹੀ ਸੱਚੇ ਸੀ। ਖੈਰ, ਭੱਟਾਂ ਨੇ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਭੱਟਾਂ ਦੇ ਸਵਈਆਂ ਵਿੱਚ ਲਿਖਿਆ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਆ।
ਹਾਂਜੀ। ਹੂੰ।
ਗੁਰੂ ਅਰਜਨ ਦੇਵ ਜੀ ਨੇ ਜਨਮ ਤੋਂ ਹੀ ਰੱਬ ਨੂੰ ਪਛਾਣ ਲਿਆ।
ਹੂੰ।
ਉਹਨਾਂ ਨੂੰ ਵਾਯੂਮੰਡਲ ਹੀ ਐਸਾ ਮਿਲਿਆ ਸਿੱਖੀ ਵਾਲਾ। ਗਿਆਰਾਂ ਸਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਗੋਇੰਦਵਾਲ ਸਾਹਿਬ ਵਿਖੇ ਰਹੇ ਨੇ, ਬਚਪਨ ਉਹਨਾਂ ਦਾ ਉੱਥੇ ਹੀ ਗੁਜ਼ਰਿਆ। ਇੱਕ ਵਾਰੀ ਬਚਪਨ ਦੀ ਗੱਲ ਹੈ, ਖੇਡਦੇ ਖੇਡਦੇ ਗੁਰੂ ਅਮਰਦਾਸ ਸਾਹਿਬ ਜੀ ਮੰਜੇ 'ਤੇ ਬੈੱਡ 'ਤੇ ਆਰਾਮ ਕਰ ਰਹੇ ਸਨ। ਖੇਡਦੇ ਖੇਡਦੇ ਨਾਨਾ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਮੰਜੇ ਕੋਲ ਪਹੁੰਚ ਗਏ।
ਹੂੰ।
ਮੰਜੇ ਦੇ ਥੱਲੇ ਵੜ ਕੇ ਮੰਜਾ ਹਿੱਲ ਗਿਆ। ਗੁਰੂ ਅਰਜਨ ਦੇਵ ਜੀ ਤਾਂ ਖੇਡ ਰਹੇ ਸਨ।
ਹਾਂਜੀ।
ਗੁਰੂ ਅਰਜਨ ਦੇਵ ਜੀ ਜਦੋਂ ਖੇਡ ਰਹੇ ਸਨ, ਗੁਰੂ ਅਮਰਦਾਸ ਸਾਹਿਬ ਜੀ ਦੀ ਅੱਖ ਖੁੱਲ੍ਹ ਗਈ, ਆਰਾਮ ਕਰ ਰਹੇ ਸਨ। ਆਪਣੀ ਬੱਚੀ ਬੀਬੀ ਭਾਨੀ ਨੂੰ ਕਹਿੰਦੇ ਨੇ, ਕੌਣ ਹੈ, ਮੰਜਾ ਕਿਹਨੇ ਹਿਲਾਇਆ?
ਹੂੰ।
ਤੇ ਬੀਬੀ ਭਾਨੀ ਕਹਿੰਦੀ, ਪਿਤਾ ਜੀ ਇਹ ਤੁਹਾਡਾ ਦੋਹਤਰਾ ਅਰਜਨ।
ਹੂੰ।
ਤੇ ਗੁਰੂ ਅਰਜਨ ਦੇਵ ਜੀ ਨੂੰ ਵੇਖ ਕੇ, ਖੇਡਦਿਆਂ ਹੋਇਆਂ ਬਚਪਨ ਵੇਖ ਕੇ ਗੁਰੂ ਅਮਰਦਾਸ ਸਾਹਿਬ ਜੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਫੜਿਆ ਤੇ ਨਾਲ ਹੀ ਬਚਨ ਕਰ ਦਿੱਤਾ, ਦੋਹਿਤਾ ਬਾਣੀ ਕਾ ਬੋਹਿਤਾ।
ਹਾਂਜੀ।
ਇਹ ਦੋਹਤਰਾ ਬਾਣੀ ਦਾ ਜਹਾਜ਼ ਹੋਏਗਾ, ਬਾਣੀ ਦੇ ਜਹਾਜ਼ ਵਿੱਚ ਚੜ੍ਹ ਕੇ ਦੁਨੀਆ ਪਾਰ ਲੰਘੇਗੀ ਸੰਸਾਰ ਸਮੁੰਦਰ ਤੋਂ। ਇਸ ਤਰ੍ਹਾਂ ਦੇ ਬਚਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਕੀਤੇ ਸਨ, ਬੜੇ ਵਰ ਦਿੱਤੇ। ਇੱਥੇ ਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੰਜਾਬੀ ਸਿੱਖੀ ਗੁਰੂ ਅਮਰਦਾਸ ਸਾਹਿਬ ਜੀ ਨੇ ਆਪ ਸਿਖਾਈ। ਹੋਰ ਭਾਸ਼ਾਵਾਂ ਵੀ ਇੱਥੋਂ ਸਿੱਖੀਆਂ, ਕੁਛ ਬਾਬਾ ਬੁੱਢਾ ਜੀ ਤੋਂ ਸਿੱਖੀਆਂ, ਕੁਝ ਹੋਰਾਂ ਤੋਂ ਸਿੱਖੀਆਂ। ਸਾਰੀਆਂ ਭਾਸ਼ਾਵਾਂ ਵਿੱਚ ਮਾਹਰ ਸਨ ਗੁਰੂ ਅਰਜਨ ਦੇਵ ਮਹਾਰਾਜ ਜੀ। ਅਤੇ ਬਚਪਨ ਦਾ ਸਮਾਂ ਗਿਆਰਾਂ ਸਾਲ ਦਾ ਸਮਾਂ, ਗਿਆਰਾਂ ਸਾਲ ਤੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਗੋਇੰਦਵਾਲ ਸਾਹਿਬ ਵਿਖੇ ਮਾਤਾ ਪਿਤਾ ਦਾ ਪਿਆਰ ਅਤੇ ਨਾਨਾ ਸਤਿਗੁਰੂ ਦਾ ਪਿਆਰ ਲੈਂਦਿਆਂ ਗੁਜ਼ਰੇ ਉਹਨਾਂ ਦੇ।
ਠੀਕ ਹੈ।
ਹਾਂਜੀ।
ਗਿਆਨੀ ਜੀ, ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਕਦੋਂ ਆਏ ਸੀ?
ਬੇਟਾ, ਗੁਰੂ ਅਮਰਦਾਸ ਸਾਹਿਬ ਜੀ ਪੰਦਰਾਂ ਸੌ ਚੁਹੱਤਰ ਵਿੱਚ ਜੋਤੀ ਜੋਤ ਸਮਾ ਗਏ ਸਨ, ਲੇਕਿਨ ਉਸ ਤੋਂ ਪਹਿਲਾਂ ਗੁਰਤਾ ਗੱਦੀ ਗੁਰੂ ਰਾਮਦਾਸ ਸਾਹਿਬ ਨੂੰ ਦੇ ਗਏ ਸਨ। ਅਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਸਨ, ਅਤੇ ਜਦੋਂ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ, ਉਸ ਤੋਂ ਬਾਅਦ ਪੱਕੇ ਤੌਰ 'ਤੇ ਪੰਦਰਾਂ ਸੌ ਚੁਹੱਤਰ ਵਿੱਚ ਅੰਮ੍ਰਿਤਸਰ ਸਾਹਿਬ ਆ ਗਏ ਸਨ। ਉੱਥੇ ਆ ਕੇ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ, ਉਹਨਾਂ ਨੂੰ ਪ੍ਰਫੁੱਲਤ, ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਸਾਰਾ ਪ੍ਰਚਾਰ ਅਤੇ ਅੰਮ੍ਰਿਤਸਰ ਸਰੋਵਰ ਦੀ ਉਸਾਰੀ ਸਿਰਜਣਾ ਅਤੇ ਅੰਮ੍ਰਿਤਸਰ ਸ਼ਹਿਰ ਦੀ ਉਸਾਰੀ, ਇਹਨਾਂ ਪ੍ਰੋਗਰਾਮਾਂ ਵਿੱਚ ਗੁਰੂ ਅਮਰ ਰਾਮਦਾਸ ਸਾਹਿਬ ਜੀ ਬਿਜ਼ੀ ਹੋ ਗਏ ਸਨ। ਪੰਦਰਾਂ ਸੌ ਚੁਹੱਤਰ ਵਿੱਚ ਉਹ ਅੰਮ੍ਰਿਤਸਰ ਆਏ ਸਨ।
ਗਿਆਨੀ ਜੀ, ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਦੀ ਪਰਖ ਵਿੱਚ ਪੂਰੇ ਕਿਵੇਂ ਉਤਰੇ ਸੀ ਤੇ ਉਹਨਾਂ ਨੂੰ ਗੁਰਤਾ ਗੱਦੀ ਕਦੋਂ ਮਿਲੀ ਸੀ?
ਅਸਲ ਵਿੱਚ ਬੇਟਾ ਰਮਨਜੀਤ, ਗੁਰੂ ਅਰਜਨ ਦੇਵ ਜੀ ਜਦੋਂ ਅੰਮ੍ਰਿਤਸਰ ਸਨ ਸਾਹਿਬ ਸਨ,
ਹਾਂਜੀ।
ਉਹਨਾਂ ਦਾ ਵੱਡਾ ਭਰਾ ਪ੍ਰਿਥੀ ਚੰਦ ਉਹ ਬਹੁਤ ਵਿਰੋਧਤਾ ਕਰਦਾ ਸੀ, ਕਿਉਂਕਿ ਗੁਰੂ ਅਰਜਨ ਦੇਵ ਜੀ ਨੂੰ ਸਭ ਤੋਂ ਵੱਧ ਪਿਆਰ ਮਾਤਾ ਪਿਤਾ ਵੱਲੋਂ, ਨਾਨਾ ਸਤਿਗੁਰੂ ਵੱਲੋਂ, ਸਾਰਿਆਂ ਵੱਲੋਂ ਮਿਲਦਾ ਰਿਹਾ।
ਹੂੰ।
ਅਤੇ ਪ੍ਰਿਥੀ ਚੰਦ ਦੇ ਮਨ ਵਿੱਚ ਇਹ ਸੀ, ਉਹ ਵੱਡਾ ਸੀ ਸਾਰਿਆਂ ਤੋਂ,
ਹੂੰ।
ਉਹਦੇ ਮਨ ਵਿੱਚ ਇਹ ਸੀ ਕਿ ਗੁਰਤਾ ਗੱਦੀ ਦਾ ਅਧਿਕਾਰੀ ਮੈਂ ਹਾਂ, ਗੁਰਤਾ ਗੱਦੀ ਮੈਨੂੰ ਮਿਲਣੀ ਚਾਹੀਦੀ ਹੈ। ਪਰ ਉਹ ਇਹ ਭੁੱਲ ਗਿਆ ਕਿ ਗੁਰਤਾ ਗੱਦੀ ਦੁਨਿਆਵੀ ਵਿਰਾਸਤ ਨਹੀਂ, ਦੁਨਿਆਵੀ ਪ੍ਰਾਪਰਟੀ ਜਾਇਦਾਦ ਨਹੀਂ ਜਿਹੜੀ ਖਾਨਦਾਨੀ ਤੌਰ 'ਤੇ ਵੱਡੇ ਪੁੱਤਰ ਨੂੰ ਮਿਲਦੀ ਹੈ।
ਠੀਕ ਹੈ। ਹੂੰ।
ਉਹ ਇਸ ਆਸ ਵਿੱਚ ਸੀ ਕਿ ਉੱਤਰਾਧਿਕਾਰੀ ਮੈਂ ਹਾਂ, ਸਕਸੈਸਰ ਮੈਂ ਹਾਂ ਗੁਰਤਾ ਗੱਦੀ ਦਾ।
ਹੂੰ।
ਇਸ ਲਈ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੀ ਵਿਰੋਧਤਾ ਬਹੁਤ ਕੀਤੀ।
ਠੀਕ ਹੈ।
ਲੇਕਿਨ ਗੁਰੂ ਰਾਮਦਾਸ ਸਾਹਿਬ ਜੀ ਨੇ, ਕਿਉਂਕਿ ਉਹਨਾਂ ਦੀ ਨਜ਼ਰ ਵਿੱਚ ਗੁਰੂ ਅਰਜਨ ਦੇਵ ਜੀ ਉੱਤਰਾਧਿਕਾਰੀ ਸਨ, ਕਿਉਂਕਿ ਗੁਰਤਾ ਗੱਦੀ ਦੀ ਯੋਗਤਾ ਪ੍ਰਿਥੀ ਚੰਦ ਵਿੱਚ ਨਹੀਂ ਸੀ।
ਹੂੰ। ਠੀਕ ਹੈ।
ਮਾਇਆਧਾਰੀ ਹੋਣ ਕਰਕੇ, ਮੈਟੀਰੀਅਲਿਸਟਿਕ ਹੋਣ ਕਰਕੇ, ਹੰਕਾਰੀ ਹੋਣ ਕਰਕੇ, ਵੱਡਾ ਹੋਣ ਕਰਕੇ ਉਹ ਆਪਣਾ ਦਾਅਵਾ ਕਰਦਾ ਸੀ ਗੁਰਤਾ ਗੱਦੀ 'ਤੇ।
ਹੂੰ।
ਪਰ ਗੁਰੂ ਰਾਮਦਾਸ ਸਾਹਿਬ ਜੀ ਦੇਖਦੇ ਸਨ ਕਿ ਵੱਡੇ ਪੁੱਤਰ ਦੇ ਵਿੱਚ ਉਹ ਯੋਗਤਾ ਨਹੀਂ
ਹਾਂਜੀ।
ਜੋ ਗੁਰਤਾ ਗੱਦੀ 'ਤੇ ਕਾਬਜ਼ ਹੋ ਕੇ ਜਾਂ ਲੈ ਕੇ ਗੁਰੂ ਨਾਨਕ ਦੇ ਮਿਸ਼ਨ ਨੂੰ ਸੱਚ ਦੇ ਰਾਹ 'ਤੇ ਦੁਨੀਆ ਨੂੰ ਤੋਰ ਸਕੇ।
ਹੂੰ। ਠੀਕ ਹੈ।
ਇਸ ਨਜ਼ਰ ਤੋਂ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਸਾਹਿਬ ਦੀ ਨਜ਼ਰ ਵਿੱਚ ਪ੍ਰਵਾਨਿਤ ਸਨ, ਯੋਗ ਵੀ ਸਨ।
ਠੀਕ ਹੈ।
ਲੇਕਿਨ ਗੁਰੂ ਰਾਮਦਾਸ ਸਾਹਿਬ ਜੀ ਨੇ ਪੁੱਤਰਾਂ ਦੀ ਪਰਖ ਕਰਨ ਵਾਸਤੇ ਕਿ ਪ੍ਰਿਥੀ ਚੰਦ ਨੂੰ ਮਹਿਸੂਸ ਹੋਵੇ ਕਿ ਤੂੰ ਪਰਖ 'ਚ ਪੂਰਾ ਨਹੀਂ ਉਤਰਿਆ, ਅਰਜਨ ਪੂਰਾ ਉਤਰਿਆ।
ਹੂੰ। ਠੀਕ ਹੈ।
ਉਹ ਸਾਡੇ ਗੁਰੂ ਨੇ ਗੁਰੂ ਅਰਜਨ ਦੇਵ ਜੀ, ਪਰ ਉਸ ਵੇਲੇ ਤਾਂ ਨਾ ਹੀ ਸੀ, ਗੁਰੂ ਤਾਂ ਹੈ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਇੱਕ ਸਬਬ ਐਸਾ ਬਣਿਆ ਕਿ ਗੁਰੂ ਰਾਮਦਾਸ ਸਾਹਿਬ ਜੀ ਦੇ ਤਾਏ ਦੇ ਪੁੱਤਰ ਸੰਹਾਰੀ ਮੱਲ, ਉਹਦੇ ਲੜਕੇ ਦਾ ਵਿਆਹ ਸੀ ਲਾਹੌਰ ਚੂਨਾ ਮੰਡੀ ਵਿੱਚ।
ਹੂੰ।
ਗੁਰੂ ਰਾਮਦਾਸ ਸਾਹਿਬ ਜੀ ਦਾ ਜਨਮ ਵੀ ਚੂਨਾ ਮੰਡੀ ਦਾ ਸੀ, ਸਾਰਾ ਦਾਦਕਾ ਪਰਿਵਾਰ ਉੱਥੇ ਸੀ। ਉਹ ਆਪਣੇ ਪੁੱਤਰ ਦੇ ਬੇਟੇ ਦੇ ਵਿਆਹ 'ਤੇ ਸੱਦਾ ਦੇਣ ਵਾਸਤੇ ਗੁਰੂ ਰਾਮਦਾਸ ਸਾਹਿਬ ਜੀ ਪਾਸ ਆਇਆ। ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡੇ ਭਤੀਜੇ ਦਾ ਵਿਆਹ ਹੈ ਅਤੇ ਉਸ ਵਿਆਹ 'ਤੇ ਸ਼ਾਦੀ 'ਤੇ ਤੁਸੀਂ ਆਉਣਾ। ਗੁਰੂ ਰਾਮਦਾਸ ਸਾਹਿਬ ਜੀ ਕਹਿਣ ਲੱਗੇ, ਸਹਾਰੀ ਮੱਲ, ਉਹ ਤਾਏ ਦਾ ਲੜਕਾ ਸੀ, ਭਰਾ ਸੀ,
ਹਾਂਜੀ।
ਸਹਾਰੀ ਮੱਲ, ਸਾਡੀਆਂ ਗੁਰੂ ਨਾਨਕ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਬਹੁਤ ਨੇ, ਸੰਗਤਾਂ ਬਹੁਤ ਨੇ, ਅਸੀਂ ਆਏ ਤੇ ਸੰਗਤਾਂ ਵੀ ਨਾਲ ਆਉਣਗੀਆਂ, ਖੇਚਲ ਵੱਧ ਜਾਏਗੀ।
ਹੂੰ। ਹਾਂਜੀ।
ਅਸੀਂ ਆਪਣੇ ਵੱਲੋਂ ਆਪਣਾ ਪ੍ਰਤੀਨਿਧ ਕਿਸੇ ਬੱਚੇ ਨੂੰ ਭੇਜ ਦਿਆਂਗੇ ਵਿਆਹ 'ਤੇ ਆਪਣੇ ਵੱਲੋਂ।
ਠੀਕ ਹੈ।
ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਨੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਆਖਿਆ, ਪ੍ਰਿਥੀ ਚੰਦ ਬੇਟਾ, ਤੇਰੇ ਭਰਾ ਦਾ ਵਿਆਹ ਆਇਆ ਤੇ ਤੂੰ ਵਿਆਹ 'ਤੇ ਜਾਣਾ ਲਾਹੌਰ।
ਹੂੰ। ਠੀਕ ਹੈ।
ਪ੍ਰਿਥੀ ਚੰਦ ਦੇ ਮਨ ਵਿੱਚ ਖੋਟ ਸੀ
ਹੂੰ।
ਕਿ ਜੇ ਮੈਂ ਵਿਆਹ 'ਤੇ ਚਲਾ ਗਿਆ, ਪਿੱਛੋਂ ਗੁਰਤਾ ਗੱਦੀ ਅਰਜਨ ਨੂੰ ਨਾ ਦੇ ਦੇਣ, ਗੁਰੂ ਅਰਜਨ ਦੇਵ ਜੀ ਨੂੰ।
ਠੀਕ ਹੈ।
ਉਹਨੇ ਮਨਾ ਕਰਤਾ, ਕਹਿੰਦਾ ਪਿਤਾ ਜੀ ਤੁਹਾਨੂੰ ਪਤਾ ਹੈ ਵੀ ਸੰਗਤ ਦੀਆਂ ਕਿੰਨੀਆਂ ਜ਼ਿੰਮੇਵਾਰੀਆਂ ਨੇ, ਮਸੰਦ ਆਉਂਦੇ ਨੇ, ਪੈਸਾ ਧੇਲਾ ਆਉਂਦਾ, ਸਭ ਦੀ ਸਾਂਭ ਸੰਭਾਲ ਕਰਨੀ, ਸੰਗਤਾਂ ਦੀ ਸੇਵਾ ਕਰਨੀ, ਦੇਖ ਰੇਖ ਕਰਨਾ, ਸਾਰਾ ਪ੍ਰਬੰਧ ਮੇਰੇ ਹੱਥਾਂ ਵਿੱਚ ਹੈ। ਮੈਂ ਚਲਾ ਗਿਆ, ਪਿੱਛੋਂ ਕਿਵੇਂ ਕੰਮ ਚੱਲੇਗਾ?
ਹੂੰ।
ਗੁਰੂ ਰਾਮਦਾਸ ਸਾਹਿਬ ਨੇ ਫਿਰ ਮਹਾਂਦੇਵ ਨੂੰ ਪੁੱਛਿਆ, ਬੇਟਾ ਤੇਰੇ ਭਰਾ ਦਾ ਵਿਆਹ ਹੈ ਤੇ ਤੂੰ ਵਿਆਹ 'ਤੇ ਜਾਣਾ ਲਾਹੌਰ।
ਹੂੰ।
ਮਹਾਂਦੇਵ ਦੁਨੀਆ ਵੱਲੋਂ ਬਿਲਕੁਲ ਅਲਮਸਤ ਸੀ, ਬੇਪਰਵਾਹ ਸੀ। ਉਹ ਕਹਿੰਦਾ ਪਿਤਾ ਜੀ ਰਿਸ਼ਤੇਦਾਰੀਆਂ ਦਾ ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਜੁਣਾ, ਮੈਨੂੰ ਬਸ ਸੇਵਾ 'ਚ ਹੀ ਸਿਮਰਨ 'ਚ ਹੀ ਠੀਕ ਆ ਮੈਂ।
ਠੀਕ ਹੈ। ਠੀਕ ਹੈ।
ਉਹਨੇ ਵੀ ਜਵਾਬ ਦੇ ਦਿੱਤਾ।
ਹੂੰ।
ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਛੋਟੇ ਸੁਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਆਖਿਆ। ਉਸ ਵੇਲੇ ਅਰਜਨ ਸੀ, ਅਰਜਨ ਲਫ਼ਜ਼ ਕਹਿੰਦੇ ਆ ਮੈਨੂੰ ਚੰਗਾ ਤਾਂ ਨਹੀਂ ਲੱਗਦਾ, ਪਰ ਉਸ ਵੇਲੇ ਗੁਰੂ ਨਹੀਂ ਸਨ, ਪਰ ਸਾਡੇ ਲਈ ਤਾਂ ਗੁਰੂ ਨੇ।
ਹਾਂਜੀ। ਹਾਂਜੀ ਹਾਂਜੀ। ਠੀਕ। ਹਾਂਜੀ।
ਗੁਰੂ ਰਾਮਦਾਸ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਨੂੰ ਕਿਹਾ, ਬੇਟਾ ਤੇਰੇ ਭਰਾ ਦਾ ਵਿਆਹ ਆ ਰਿਹਾ ਲਾਹੌਰ
ਹੂੰ।
ਤੇ ਤੂੰ ਲਾਹੌਰ ਜਾਣਾ ਵਿਆਹ 'ਤੇ। ਗੁਰੂ ਅਰਜਨ ਦੇਵ ਜੀ ਹੁਕਮ ਦੇ ਪਾਬੰਦ ਸਨ, ਗੁਰੂ ਕਾ ਹੁਕਮ ਉਹਨਾਂ ਵਾਸਤੇ ਰੱਬ ਦਾ ਹੁਕਮ ਸੀ।
ਹੂੰ।
ਲੇਕਿਨ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ ਪਿਤਾ ਜੀ ਜੋ ਤੁਹਾਡਾ ਹੁਕਮ,
ਠੀਕ।
ਜੇ ਤੁਸੀਂ ਹੁਕਮ ਕਰਦੇ ਹੋ ਤਾਂ ਮੈਂ ਲਾਹੌਰ ਵਿਆਹ 'ਤੇ ਚੱਲ ਜਾਂਦਾ।
ਹੂੰ।
ਤੇ ਗੁਰੂ ਰਾਮਦਾਸ ਸਾਹਿਬ ਜੀ ਨੇ ਇੱਕ ਸ਼ਰਤ ਨਾਲ ਲਾਤੀ, ਬੇਟਾ ਵਿਆਹ 'ਤੇ ਜਾਣਾ, ਪਰ ਇੱਕ ਖਿਆਲ ਰੱਖਿਓ, ਜਿੰਨਾ ਚਿਰ ਅਸੀਂ ਤੈਨੂੰ ਬੁਲਾਈਏ ਨਾ ਵਾਪਸ ਨਹੀਂ ਆਉਣਾ।
ਹੂੰ। ਹੂੰ। ਠੀਕ ਹੈ।
ਇਹ ਨਾ ਹੋਵੇ ਵਿਆਹ ਹੋ ਗਿਆ ਤੇ ਤੂੰ ਮੁੜ ਕੇ ਤੁਸੀਂ ਇਹ ਸੋਚੋ ਵੀ ਮੈਂ ਹੁਣ ਵਾਪਸ ਚੱਲਦਾ, ਬਿਨਾਂ ਬੁਲਾਇਆ ਨਹੀਂ ਆਉਣਾ।
ਹੂੰ।
ਇਹ ਗੁਰੂ ਰਾਮਦਾਸ ਸਾਹਿਬ ਜੀ ਦਾ ਹੁਕਮ ਸੀ। ਗੁਰੂ ਅਰਜਨ ਦੇਵ ਜੀ ਚਲੇ ਗਏ ਵਿਆਹ 'ਤੇ। ਸਮਾਂ ਗੁਜ਼ਰਦਾ ਗਿਆ। ਹੁਣ ਗੁਰੂ ਅਰਜਨ ਦੇਵ ਜੀ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਨੂੰ ਪਿਤਾ ਨਹੀਂ ਗੁਰੂ ਸਮਝਦੇ ਸਨ, ਗੁਰੂ ਦਾ ਹੁਕਮ ਸੀ।
ਹਾਂਜੀ।
ਸਮਾਂ ਗੁਜ਼ਰਦਾ ਗਿਆ, ਗੁਰੂ ਰਾਮਦਾਸ ਸਾਹਿਬ ਵੱਲੋਂ ਕੋਈ ਹੁਕਮ ਨਹੀਂ ਆਇਆ, ਕੋਈ ਸੱਦਾ ਨਹੀਂ ਆਇਆ, ਵਾਪਸ ਆ ਜਾਓ।
ਹੂੰ।
ਉਹਨਾਂ ਨੇ ਇੱਕ ਚਿੱਠੀ ਲਿਖੀ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਨੂੰ।
ਹੂੰ।
ਉਹਨਾਂ ਚਿੱਠੀ ਐਸੀ ਲਿਖੀ ਵਿਰਲਾਪ ਦੀ ਵੀ ਮੈਂ ਗੁਰੂ ਤੋਂ ਬਿਨਾਂ ਨਹੀਂ ਰਹਿ ਸਕਦਾ,
ਹੂੰ।
ਵੀ ਮੈਨੂੰ ਬੁਲਾ ਲਓ। ਉਹ ਬੁਲਾਉਣ ਤੋਂ ਹੁਕਮ ਸੀ ਗੁਰੂ ਸਾਹਿਬ ਦਾ, ਬੁਲਾਉਣ ਤੋਂ ਬਿਨਾਂ ਆਉਣਾ ਨਹੀਂ।
ਹੂੰ।
ਉਹ ਚਿੱਠੀ ਅੰਮ੍ਰਿਤਸਰ ਪਹੁੰਚੀ, ਉਹ ਪ੍ਰਿਥੀ ਚੰਦ ਦੇ ਹੱਥ ਲੱਗ ਗਈ। ਪ੍ਰਿਥੀ ਚੰਦ ਨੇ ਵੇਖਿਆ, ਚਿੱਠੀ 'ਚ ਲਿਖਿਆ ਵੀ ਗੁਰੂ ਅਰਜਨ ਦੇਵ ਜੀ ਪਿਤਾ ਜੀ ਨੂੰ ਕਹਿ ਰਹੇ ਨੇ ਮੈਨੂੰ ਵਾਪਸ ਬੁਲਾ ਲਓ। ਅੰਦਰੋਂ ਮਨ 'ਚ ਖੋਟ ਇਹ ਸੀ ਕਿ ਵਾਪਸ ਲਾ ਕੇ ਗੁਰਤਾ ਗੱਦੀ ਨਾ ਉਹਨਾਂ ਨੂੰ ਦੇ ਦੇਣਾ, ਇਹ ਈਰਖਾ ਸੀ ਉਹਦੇ ਮਨ ਵਿੱਚ।
ਹੂੰ। ਠੀਕ ਹੈ।
ਉਹ ਚਿੱਠੀ ਗੁਰੂ ਰਾਮਦਾਸ ਸਾਹਿਬ ਤੱਕ ਨਹੀਂ ਪਹੁੰਚੀ।
ਹੂੰ।
ਉਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦੂਜੀ ਚਿੱਠੀ ਲਿਖੀ ਸਬੱਬੀ, ਉਹ ਵੀ ਪ੍ਰਿਥੀ ਚੰਦ ਦੇ ਹੱਥ ਲੱਗ ਗਈ।
ਹੂੰ।
ਉਹ ਵੀ ਗੁਰੂ ਰਾਮਦਾਸ ਸਾਹਿਬ ਜੀ ਤੱਕ ਚਿੱਠੀ ਨਹੀਂ ਪਹੁੰਚਣ ਦਿੱਤੀ। ਉਧਰੋਂ ਗੁਰੂ ਅਰਜਨ ਦੇਵ ਜੀ ਵਿਛੋੜੇ ਦੇ ਵਿੱਚ ਤੜਫ ਰਹੇ ਸਨ।
ਹੂੰ।
Gurbani ਦਾ ਇੱਕ ਸ਼ਬਦ ਹੈ, ਵਿਛੋਹੇ ਜ਼ੰਬੂਰ ਖਵੇ ਨਾ ਵੰਜਨ ਗਾਖੜੇ।
ਹੂੰ।
ਵਿਛੋੜਾ ਇੰਨਾ ਦਰਦਨਾਕ ਜ਼ਖਮ ਦਿੰਦਾ ਮਨ ਉੱਤੇ, ਜਿੱਥੇ ਬਹੁਤਾ ਪਿਆਰ ਹੋਵੇ ਵਿਛੋੜਾ ਸਹਾਰਿਆ ਨਹੀਂ ਜਾਂਦਾ।
ਹਾਂਜੀ। ਹਾਂਜੀ।
ਉਹ ਅਵਸਥਾ ਗੁਰੂ ਅਰਜਨ ਦੇਵ ਜੀ ਦੀ ਸੀ। ਉਹਨਾਂ ਨੂੰ ਪਤਾ ਲੱਗਾ ਵੱਡੇ ਭਰਾ ਨੇ ਚਿੱਠੀਆਂ ਨਹੀਂ ਪਹੁੰਚਣ ਦਿੱਤੀਆਂ। ਗੁਰੂ ਅਰਜਨ ਦੇਵ ਜੀ ਨੇ ਤੀਜੀ ਚਿੱਠੀ ਲਿਖੀ
ਹੂੰ।
ਤੇ ਜਿਹਦੇ ਹੱਥ ਚਿੱਠੀ ਭੇਜੀ ਉਹਨੂੰ ਸਪੈਸ਼ਲ ਆਰਡਰ ਕੀਤਾ, ਹੁਕਮ ਕੀਤਾ ਵੀ ਇਹ ਚਿੱਠੀ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਦੇਣੀ। ਤੇ ਚਿੱਠੀ ਅੰਮ੍ਰਿਤਸਰ ਪਹੁੰਚੀ। ਗੁਰੂ ਰਾਮਦਾਸ ਸਾਹਿਬ ਨੇ ਚਿੱਠੀ ਵੇਖੀ, ਉੱਤੇ ਪੱਤਰ ਨੰਬਰ ਲਿਖਿਆ ਸੀ ਤਿੰਨ, ਵੀ ਤੀਜੀ ਚਿੱਠੀ ਹੈ।
ਠੀਕ ਹੈ।
ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ ਵੀ ਤੀਜੀ ਚਿੱਠੀ ਆਈ, ਪਹਿਲੀਆਂ ਦੋ ਚਿੱਠੀਆਂ ਕਿੱਥੇ ਗਈਆਂ?
ਹੂੰ।
ਪਤਾ ਤਾਂ ਉਹਨਾਂ ਨੂੰ ਹੈ ਸੀ, ਲੇਕਿਨ ਉਹਨਾਂ ਨੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਪੁੱਛਿਆ, ਬੇਟਾ ਉਹ ਅਰਜਨ ਦੀਆਂ ਚਿੱਠੀਆਂ ਆਈਆਂ ਸੀ, ਪਹਿਲੀਆਂ ਦੋ ਚਿੱਠੀਆਂ ਮੈਨੂੰ ਮਿਲੀਆਂ ਨੇ, ਕਿੱਥੇ ਨੇ?
ਹੂੰ।
ਉਹ ਮੁੱਕਰ ਗਿਆ ਕਿਉਂਕਿ ਉਹਦੇ ਮਨ 'ਚ ਖੋਟ ਸੀ।
ਹਾਂਜੀ।
ਉਹ ਕਹਿੰਦਾ ਪਿਤਾ ਜੀ ਮੈਨੂੰ ਤਾਂ ਚਿੱਠੀ ਮਿਲੀ ਨਹੀਂ।
ਹੂੰ।
ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਬੇਟਾ ਚਿੱਠੀਆਂ ਮਿਲੀਆਂ ਨੇ, ਜੇ ਮਿਲੀਆਂ ਤਾਂ ਦੇ ਦੇ।
ਹੂੰ।
ਪ੍ਰਿਥੀ ਚੰਦ ਗੁੱਸੇ 'ਚ ਆ ਗਿਆ, ਗੁਰੂ ਰਾਮਦਾਸ ਸਾਹਿਬ ਨਾਲ ਲੜਨ ਲੱਗ ਪਿਆ ਵੀ ਮੈਂ ਚਿੱਠੀਆਂ ਦਾ ਕੀ ਕਰਨਾ ਸੀ, ਜਿਵੇਂ ਆਮ ਦੁਨੀਆਂਦਾਰ ਦੇ ਵਿੱਚ ਬਹਾਨੇ ਹੁੰਦੇ ਨੇ। ਤੇ ਉੱਥੇ ਗੁਰੂ ਅਰਜਨ ਗੁਰੂ ਰਾਮਦਾਸ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਕਾਹੇ ਪੂਤ ਝਗੜਤ ਹੋ ਸੰਗ ਬਾਪ। ਪੁੱਤਰ ਤੂੰ ਪਿਓ ਨਾਲ ਕਿਉਂ ਝਗੜਨਾ?
ਹੂੰ।
ਜਿਨ ਕੇ ਜਣੇ ਵਡੀਰੇ ਤੁਮ ਹੋ ਤਿੰਨ ਸੌ ਝਗੜਤ ਪਾਪ।
ਹੂੰ।
ਜਿਨ੍ਹਾਂ ਦੇ ਤੁਸੀਂ ਪੈਦਾ ਕੀਤੇ ਹੈ, ਜਿਨ੍ਹਾਂ ਨੇ ਤੁਹਾਨੂੰ ਵੱਡਾ ਕੀਤਾ ਹੈ, ਉਹਨਾਂ ਨਾਲ ਝਗੜ ਕਰ ਝਗੜਾ ਕਰਨਾ ਪਾਪ ਹੈ।
ਹੂੰ।
ਤੇ ਉਸ ਤੋਂ ਬਾਅਦ ਪ੍ਰਿਥੀ ਚੰਦ ਦੀ ਵਿਰੋਧਤਾ ਹੋਰ ਵੱਧ ਗਈ। ਤੇ ਫਿਰ ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਵਾਪਸ ਬੁਲਾ ਲਿਆ।
ਤੇ ਵਾਪਸ ਬੁਲਾ ਕੇ ਪੰਦਰਾਂ ਸੌ ਇਕਾਸੀ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਗਏ, ਕਿਉਂਕਿ ਪਰਖ 'ਚ ਪੂਰੇ ਹੋਏ ਸਨ ਤੇ ਗੁਰਤਾ ਗੱਦੀ ਉਹਨਾਂ ਨੂੰ ਦਿੱਤੀ ਪੰਦਰਾਂ ਸੌ ਇਕਾਸੀ ਈਸਵੀ ਸੰਨ 'ਚ।
ਠੀਕ ਹੈ। ਠੀਕ ਹੈ।
ਹਾਂਜੀ
ਗਿਆਨੀ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦੀ ਲੋੜ ਕਿਉਂ ਪਈ ਸੀ ਤੇ ਇਸ ਦੀ ਰਚਨਾ ਕਦੋਂ ਤੇ ਕਿੱਥੇ ਹੋਈ ਸੀ?
ਬੇਟਾ ਰਮਨਜੀਤ,
ਹਾਂਜੀ।
ਅਸਲ ਵਿੱਚ ਪ੍ਰਿਥੀ ਚੰਦ ਦੀ ਵਿਰੋਧਤਾ ਇੰਨੀ ਵੱਧ ਗਈ ਸੀ ਗੁਰਤਾ ਗੱਦੀ ਲਈ, ਉਹ ਸਮਝਦਾ ਸੀ ਵੀ ਮੈਨੂੰ ਗੁਰਤਾ ਗੱਦੀ ਨਹੀਂ ਮਿਲੀ, ਗੁਰੂ ਅਰਜਨ ਦੇਵ ਜੀ ਨੂੰ ਮਿਲ ਗਈ ਹੈ।
ਹੂੰ। ਹਾਂਜੀ।
ਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਬੱਚਾ ਤਾਂ ਹੈ ਨਹੀਂ, ਤੇ ਮੇਰਾ ਪੁੱਤਰ ਜਿਹੜਾ ਉਹ ਗੁਰਤਾ ਗੱਦੀ ਦਾ ਵਾਰਸ ਹੋਵੇਗਾ। ਇਸ ਆਸ ਵਿੱਚ ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੇ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ। ਕਵਿਤਾ ਸੀ, ਬਾਣੀ ਤੇ ਕਾਹਦੀ ਸੀ ਉਹ?
ਹੂੰ।
ਉਹ ਜਿੰਨੀ ਵੀ ਉਹਨੇ ਕਵਿਤਾਵਾਂ ਲਿਖੀਆਂ, ਉਹਦੇ ਐਂਡ ਵਿੱਚ ਨਾਨਕ ਨਾਮ ਦੀ ਮੋਹਰ ਛਾਪ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਹਰ ਸ਼ਬਦ ਵਿੱਚ ਹੈ, ਉਹਨੇ ਆਪਣੀ ਕਵਿਤਾ ਦੇ ਐਂਡ ਵਿੱਚ ਨਾਨਕ ਮੋਹਰ ਛਾਪ ਲਾਤੀ।
ਠੀਕ ਹੈ। ਠੀਕ ਹੈ।
ਜਿਵੇਂ ਇੱਕ ਆਉਂਦਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਉਹ ਮਿਹਰਬਾਨ ਦੀ ਰਚਨਾ ਹੈ।
ਹਾਂਜੀ ਹਾਂਜੀ। ਠੀਕ ਹੈ।
ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸ਼ਬਦ ਸੀ। ਗੁਰੂ ਅਰਜਨ ਦੇਵ ਜੀ ਨੇ ਭਾਂਪ ਲਿਆ, ਦੇਖ ਲਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਤੇ, ਗੁਰੂ ਸਾਹਿਬ ਦੀ ਬਾਣੀ ਦੇ ਮੁਕਾਬਲੇ ਤੇ ਮਿਹਰਬਾਨ ਭਤੀਜਾ ਲੱਗਦਾ ਸੀ ਗੁਰੂ ਅਰਜਨ ਦੇਵ ਜੀ ਦਾ, ਵੀ ਉਹ ਉਹਦੇ ਮੁਕਾਬਲੇ ਤੇ ਆਪਣੀ ਕੱਚੀ ਬਾਣੀ ਬਣਾ ਰਿਹਾ ਤੇ ਮੋਹਰ ਛਾਪ ਗੁਰੂ ਨਾਨਕ ਦੀ ਲਾ ਰਿਹਾ।
ਹੂੰ। ਹੂੰ। ਹੂੰ ਹੂੰ।
ਹੁਣ ਤਾਂ ਅਜੇ ਸਿੱਖਾਂ ਨੂੰ ਪਤਾ ਹੈ,
ਹਾਂਜੀ।
ਪਰ ਇਹ ਬਾਣੀ ਸਦੀਆਂ ਤੱਕ ਚੱਲਣੀ ਹੈ।
ਹਾਂਜੀ।
ਆਉਣ ਵਾਲੇ ਸਮੇਂ ਵਿੱਚ ਭੋਲੇ ਭਾਲੇ ਸਿੱਖਾਂ ਨੂੰ ਭੁਲੇਖਾ ਪਏਗਾ ਵੀ ਇਹ ਬਾਣੀ ਸੱਚੀ, ਇਹ ਬਾਣੀ ਉਹ ਵੀ ਬਾਣੀ ਗੁਰੂ ਨਾਨਕ ਦੀ ਹੈ, ਨਾਨਕ ਮੋਹਰ ਛਾਪ ਲਾ ਰਿਹਾ ਸੀ।
ਹਾਂਜੀ। ਹਾਂਜੀ।
ਸੱਚੀ ਤੇ ਕੱਚੀ ਬਾਣੀ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਣਾ।
ਹੂੰ।
ਇਸ ਨਜ਼ਰੀਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਨਾ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਸ਼ੁਰੂ ਕੀਤੀ। ਰਾਮਸਰ ਸਾਹਿਬ ਸਰੋਵਰ ਗੁਰਦੁਆਰਾ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਸੋਲਾਂ ਸੌ ਇੱਕ ਵਿੱਚ ਸ਼ੁਰੂ ਕੀਤੀ ਸੀ, ਈਸਵੀ ਸੰਨ ਸੋਲਾਂ ਸੌ ਇੱਕ ਵਿੱਚ।
ਹਾਂਜੀ ਹਾਂਜੀ। ਠੀਕ ਹੈ।
ਭਾਈ ਗੁਰਦਾਸ ਜੀ ਲਿਖਾਰੀ ਸਨ
ਹੂੰ।
ਤੇ ਉਹ ਰਚਨਾ ਗੁਰੂ ਸਾਹਿਬ ਸਾਹਿਬਾਨ ਦੀ ਸਾਰੀ ਬਾਣੀ, ਭਗਤਾਂ ਦੀ ਬਾਣੀ ਸਾਰੀ ਉਹ ਸਿਸਟਮੈਟਿਕ ਤਰੀਕੇ ਨਾਲ, ਵਿਆਕਰਨ ਦੇ ਤਰੀਕੇ ਨਾਲ, ਸ਼ਬਦਾਂ ਦੀ ਗਿਣਤੀ ਦੇ ਤਰੀਕੇ ਨਾਲ, ਐਸੇ ਤਰੀਕੇ ਨਾਲ ਕੀਤਾ ਕਿ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਾ ਹੋ ਸਕੇ ਤੇ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਨੂੰ ਭੁਲੇਖਾ ਨਾ ਪੈ ਸਕੇ।
ਹੂੰ। ਠੀਕ ਹੈ। ਹੂੰ।
ਤੇ ਗੁਰੂ ਸਾਹਿਬ ਨੇ ਨਾਲ ਹੁਕਮ ਵੀ ਕਰ ਦਿੱਤਾ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਸੋਲਾਂ ਸੌ ਚਾਰ ਵਿੱਚ ਹੋਈ ਹੈ,
ਹੂੰ।
ਉਦੋਂ ਸਭ ਤੋਂ ਪਹਿਲਾ ਪ੍ਰਕਾਸ਼ ਵੀ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਹੋਇਆ।
ਹੂੰ।
ਉਸ ਵੇਲੇ ਗੁਰੂ ਤਾਂ ਹੈ ਨਹੀਂ ਸੀ ਗੁਰੂ ਗ੍ਰੰਥ ਸਾਹਿਬ।
ਹਾਂਜੀ ਹਾਂਜੀ।
ਗੁਰੂ ਤਾਂ ਸਤਾਰਾਂ ਸੌ ਅੱਠ ਵਿੱਚ ਬਣੇ ਨੇ।
ਠੀਕ ਹੈ।
ਨੰਦੇੜ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ, ਉਸ ਤੋਂ ਬਾਅਦ ਸਾਰੀ ਮਾਨਵਤਾ ਦੇ ਗੁਰੂ ਸੀ।
ਹਾਂਜੀ।
ਇੱਕ ਮੈਂ ਸੰਖੇਪ ਜਿਹੀ ਹੋਰ ਗੱਲ ਕਰਨੀ ਚਾਹੁੰਦਾ।
ਹਾਂਜੀ।
ਜਦੋਂ ਅਸੀਂ ਇਤਿਹਾਸ ਵਿੱਚ ਦੇਖਦੇ ਹਾਂ, ਕਈ ਪਾਸੇ ਦੇਖਦੇ ਹਾਂ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਸਿੱਖਾਂ ਦਾ ਗੁਰੂ, ਗੁਰੂ ਸਾਹਿਬਾਨ ਨੂੰ ਸਿੱਖਾਂ ਦਾ ਗੁਰੂ।
ਹੂੰ।
ਗੁਰੂ ਗ੍ਰੰਥ ਸਾਹਿਬ ਦਾ ਪੈਗਾਮ ਸਿਰਫ ਸਿੱਖਾਂ ਲਈ ਨਹੀਂ, ਇਹ ਸਾਰੀ ਮਾਨਵਤਾ ਲਈ ਹੈ।
ਹਾਂਜੀ। ਹਾਂਜੀ।
ਗੁਰੂ ਗ੍ਰੰਥ ਸਾਹਿਬ ਵਿੱਚ ਹਿੰਦੂ ਭਗਤ ਵੀ ਨੇ, ਮੁਸਲਮਾਨ ਸ਼ੇਖ ਫਰੀਦ ਵੀ ਹੈ, ਸਾਰਿਆਂ ਦਾ।
ਹੂੰ। ਹਾਂਜੀ।
ਲੇਕਿਨ ਧਰਮ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਸੱਚ ਤੇ ਨੇ।
ਹਾਂਜੀ।
ਜੇ ਮੁਸਲਮਾਨ ਸੱਚਾ, ਗੁਰੂ ਗ੍ਰੰਥ ਸਾਹਿਬ ਵਿੱਚ ਉਹਦੇ ਲਈ ਵੀ ਥਾਂ ਹੈ।
ਹੂੰ। ਹਾਂਜੀ।
ਜੇ ਇੱਕ ਜੁੱਤੀਆਂ ਗੰਢਣ ਵਾਲਾ ਸੜਕ ਤੇ ਬੈਠਾ ਹੈ ਭਗਤ ਰਵਿਦਾਸ,
ਹਾਂਜੀ।
ਉਹ ਉਹਦੀ ਸੋਚ ਜੇ ਸੱਚੀ ਹੈ, ਗੁਰੂ ਨਾਨਕ ਸਾਹਿਬ ਨਾਲ ਮੈਚ ਕਰਦੀ ਹੈ, ਤੇ ਉਹ ਵੀ ਬਰਾਬਰ ਹੈ।
ਹਾਂਜੀ।
ਯਾਨੀ ਗੁਰੂ ਗ੍ਰੰਥ ਸਾਹਿਬ ਸਾਰੀ ਮਾਨਵਤਾ ਦਾ ਗੁਰੂ ਹੈ।
ਹੂੰ।
ਗੁਰੂ ਗ੍ਰੰਥ ਸਾਹਿਬ ਦਾ ਪੈਗਾਮ ਯੂਨੀਵਰਸਲ ਪੈਗਾਮ ਹੈ, ਯੂਨੀਵਰਸਲ ਮੈਸੇਜ ਹੈ, ਸਾਰੀ ਦੁਨੀਆ ਲਈ ਹੈ, ਸਿਰਫ ਸਿੱਖਾਂ ਲਈ ਨਹੀਂ।
ਠੀਕ ਹੈ।
ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਗੱਲ ਹੋਰ ਹੈ ਕਿ ਇਤਿਹਾਸ ਨਹੀਂ ਆਇਆ।
ਹੂੰ।
ਗੁਰੂ ਸਾਹਿਬਾਨ ਦਾ ਇਤਿਹਾਸ ਤੁਸੀਂ ਦੇਖੋਗੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਤੁਹਾਨੂੰ ਨਹੀਂ ਮਿਲੇਗਾ।
ਹੂੰ।
Guru Nanakdev Ji ਦਾ ਜਨਮ ਕਿੱਥੇ ਹੋਇਆ, ਉਦਾਸੀਆਂ ਕਿੱਥੇ ਕੀਤੀਆਂ ਨੇ, ਪ੍ਰਚਾਰ ਕੀ ਕੀਤਾ, ਜੋਤੀ ਜੋਤ ਕਿੱਥੇ ਸਮਾਏ ਨੇ, ਬਾਕੀ ਗੁਰੂ ਸਾਹਿਬਾਨ ਦਾ ਕਿਸੇ ਦਾ ਨਾਂ ਨਹੀਂ ਆਉਂਦਾ।
ਹਾਂਜੀ। ਹੂੰ ਹੂੰ। ਹੂੰ।
ਸਿਰਫ ਇੱਕ ਰੱਬ ਦੀ ਗੱਲ ਹੈ ਜਾਂ ਸਮਾਜ ਸੁਧਾਰ ਦੀ ਗੱਲ ਹੈ।
ਹੂੰ।
ਸੋ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਸੋਲਾਂ ਸੌ ਇੱਕ ਤੋਂ ਸ਼ੁਰੂ ਹੋ ਕੇ ਸੋਲਾਂ ਸੌ ਚਾਰ ਵਿੱਚ ਸੰਪੂਰਨ ਕੀਤੀ।
ਹੂੰ।
ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਾਬਾ ਬੁੱਢਾ ਜੀ ਆਪਣੇ ਸਿਰ ਤੇ ਲੈ ਕੇ ਹਰਿਮੰਦਰ ਸਾਹਿਬ ਜਾ ਕੇ ਪ੍ਰਕਾਸ਼ ਕੀਤਾ।
ਹਾਂਜੀ।
ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਚੌਰ ਕਰਦੇ ਹੁੰਦੇ ਸਨ। ਸੋ ਸੋਲਾਂ ਸੌ ਚਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਹੋਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਅਗਲਾ ਸਵਾਲ ਸੀ ਤੇਰਾ ਵੀ ਪਹਿਲਾ ਗ੍ਰੰਥੀ ਕੌਣ ਸੀ?
ਹਾਂਜੀ ਹਾਂਜੀ।
ਹੁਣ ਗੁਰੂ ਗ੍ਰੰਥ ਸਾਹਿਬ ਫਿਜ਼ੀਕਲ ਤਾਂ ਹੈ ਨਹੀਂ ਸੀ, ਉਹ ਸ਼ਬਦ ਗੁਰੂ ਸਨ।
ਹਾਂਜੀ। ਹਾਂਜੀ।
ਸ਼ਬਦ ਗੁਰੂ ਨੇ ਬੋਲਣਾ ਨਹੀਂ ਸੀ, ਲੇਕਿਨ ਸ਼ਬਦ ਦਾ ਪ੍ਰਕਾਸ਼, ਸ਼ਬਦ ਦਾ ਜਿਹੜਾ ਵਿਕਾਸ, ਸ਼ਬਦ ਦਾ ਮੈਸੇਜ ਦੁਨੀਆ ਤੱਕ ਪਹੁੰਚਾਉਣਾ ਸੀ, ਉਹ ਕਿਹਨੇ ਪਹੁੰਚਾਉਣਾ ਸੀ?
ਹੂੰ। ਹਾਂਜੀ। ਹੂੰ।
ਉਹਦੇ ਲਈ ਇੱਕ ਲੋੜ ਪਈ ਗ੍ਰੰਥੀ ਸਿੰਘ ਦੀ।
ਠੀਕ ਹੈ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ, ਗੁਰੂ ਗ੍ਰੰਥ ਸਾਹਿਬ ਦੇ ਮੈਸੇਜ, ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਮਾਨਵਤਾ ਤੱਕ ਪਹੁੰਚਾਉਣਾ, ਇਹ ਗ੍ਰੰਥੀ ਦੀ ਜ਼ਿੰਮੇਵਾਰੀ ਸੀ।
ਹੂੰ। ਠੀਕ ਹੈ।
ਉਸ ਵੇਲੇ ਗੁਰੂ ਅਰਜਨ ਦੇਵ ਜੀ ਸੋਚਣ ਲੱਗ ਪਏ, ਵਿਚਾਰ ਕਰਨ ਲੱਗ ਪਏ ਵੀ ਗ੍ਰੰਥੀ ਸਿੰਘ ਦੀ ਪਦਵੀ ਬਹੁਤ ਵੱਡੀ ਹੈ,
ਹਾਂਜੀ।
ਤੇ ਇੱਥੇ ਗ੍ਰੰਥੀ ਦੀ ਪਦਵੀ ਦਿੱਤੀ ਕਿਹਨੂੰ ਜਾਏ?
ਹੂੰ।
ਸੂਰਜ ਪ੍ਰਕਾਸ਼ ਵਿੱਚ ਇੱਕ ਲਫ਼ਜ਼ ਆਉਂਦਾ ਹੈ, ਇੱਕ ਦੋਹਰਾ ਆਉਂਦਾ, ਦੋਹਰਾ ਚੌਪਈ ਹੈ।
ਹੂੰ।
ਗੁਰੂ ਅਰਜਨ ਇਹ ਵਿਚਾਰਤ ਪਏ, ਗੁਰੂ ਗ੍ਰੰਥ ਸੇਵਾ ਕੇ ਕੇ ਕਹੇ।
ਹੂੰ।
ਯਾਨੀ ਮੈਨੂੰ ਐਗਜ਼ੈਕਟਲੀ ਨਹੀਂ, ਯਾਨੀ ਇਸ ਕਿਸਮ ਦਾ।
ਹਾਂਜੀ।
ਤੇ ਫਿਰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਵਿੱਤਰ ਪਦਵੀ ਗ੍ਰੰਥੀ ਦੀ ਬੜੀ ਵੱਡੀ ਹੈ।
ਹੂੰ।
ਬੇਦੀ ਸੋਢੀ ਕੋ ਦਿਉ ਸੇਵਾ, ਬੰਸ ਊਚ ਜਾਣੈ ਨਿਜ ਭੇਵਾ।
ਹੂੰ। ਹੂੰ।
ਕਹਿੰਦਾ ਜੇ ਮੈਂ ਬੇਦੀਆਂ ਵਿੱਚੋਂ ਗੁਰੂ ਨਾਨਕ ਦੇ ਵੰਸ਼ਜ ਵਿੱਚੋਂ ਕਿਸੇ ਨੂੰ ਗ੍ਰੰਥੀ ਦੀ ਪਦਵੀ ਦੇ ਦਿੱਤੀ, ਉਹਨੇ ਕਹਿਣਾ ਮੇਰੀ ਜਾਤ ਵੱਡੀ ਹੈ, ਮੈਂ ਗੁਰੂ ਨਾਨਕ ਦੇ ਵੰਸ਼ਜ ਹਾਂ ਤਾਂ ਮੈਨੂੰ ਇਹ ਸੇਵਾ ਮਿਲੀ ਹੈ।
ਹਾਂਜੀ। ਹਾਂਜੀ ਹਾਂਜੀ।
ਜੇ ਸੋਢੀਆਂ 'ਚੋਂ ਕਿਸੇ ਨੂੰ ਦੇ ਦਿੱਤੀ, ਉਹਨਾਂ ਨੇ ਸਮਝਣਾ ਸਾਡੇ ਵੱਡੇ ਗੁਰੂ ਸੋਢੀ ਹੋਏ ਨੇ, ਗੁਰੂ ਰਾਮਦਾਸ ਸਾਹਿਬ ਸੋਢੀ ਸਨ, ਗੁਰੂ ਅਰਜਨ ਦੇਵ ਜੀ ਸੋਢੀ ਸਨ, ਉਸ ਤੋਂ ਬਾਅਦ ਤਾਂ ਸੋਢੀਆਂ ਦੀ ਪਰੰਪਰਾ ਚੱਲਦੀ ਰਹੀ ਹੈ।
ਹੂੰ। ਹੂੰ। ਹਾਂਜੀ। ਹਾਂਜੀ।
ਫਿਰ ਉਹਨਾਂ ਦੇ ਮਨ 'ਚ ਹੰਕਾਰ ਆ ਜਾਣਾ, ਸਾਡੀ ਪਦਵੀ ਵੱਡੀ ਸੀ, ਜਾਤ ਵੱਡੀ ਸੀ, ਇਸ ਕਰਕੇ ਸਾਨੂੰ ਪਦਵੀ ਦਿੱਤੀ ਹੈ।
ਹੂੰ। ਹੂੰ। ਹੂੰ।
ਤੇ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਦੀ ਪਦਵੀ ਦਿੱਤੀ ਸਭ ਤੋਂ ਪਹਿਲਾਂ।
ਠੀਕ ਹੈ।
ਹਰਿਮੰਦਰ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲੀ ਵਾਰ ਪ੍ਰਕਾਸ਼ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਬਾਬਾ ਬੁੱਢਾ ਜੀ ਨੇ ਕੀਤਾ।
ਹਾਂਜੀ ਹਾਂਜੀ। ਹੂੰ।
ਤੇ ਪਹਿਲਾ ਹੁਕਮਨਾਮਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਬਾਬਾ ਬੁੱਢਾ ਜੀ ਨੇ ਲਿਆ।
ਠੀਕ।
ਇਹ ਪਦਵੀ ਬਹੁਤ ਵੱਡੀ ਸੀ।
ਠੀਕ।
ਸੋ ਸੋਲਾਂ ਸੌ ਚਾਰ ਵਿੱਚ ਇਹ ਸੰਪੂਰਨ ਹੋਇਆ।
ਠੀਕ ਹੈ।
ਹਾਂਜੀ।
ਇਹ ਸਨ ਸਾਡੇ ਸਤਿਕਾਰਯੋਗ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਇਸ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਅਸੀਂ ਆਪਣੀ G K R T V ਦੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੇਟਾ ਰਮਨਜੀਤ, G K R T V ਤੇ ਸਮੁੱਚੀ ਟੀਮ ਨੇ ਜੋ ਮੈਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ ਅਤੇ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਵਿਚਾਰ ਕਰਨ ਦਾ ਮੌਕਾ ਦਿੱਤਾ ਹੈ, ਇਸ ਲਈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ। ਹਾਂਜੀ।
ਔਰ ਇਸ ਦੇ ਨਾਲ ਨਾਲ ਜੋ ਕੁਝ ਆਪਣੀ ਮੰਦਬੁੱਧੀ ਦੇ ਹਿਸਾਬ ਨਾਲ ਗੁਰੂ ਸਾਹਿਬ ਦੇ ਜੀਵਨ ਬਾਰੇ ਆਪਾਂ ਵਿਚਾਰ ਕੀਤੀ ਹੈ, ਮੈਂ ਉਹਦੇ 'ਤੇ ਦਾਅਵਾ ਨਹੀਂ ਕਰਦਾ ਕਿ ਸਭ ਕੁਝ ਸੱਚਾ ਹੋਣਾ।
ਹੂੰ ਹੂੰ।
ਗੁਰੂ ਸਾਹਿਬ ਦਾ ਜੀਵਨ ਤਾਂ ਅਪਰੰਪਾਰ ਹੈ, ਉਹਨਾਂ ਦਾ ਅੰਤ ਅਸੀਂ ਨਹੀਂ ਪਾ ਸਕਦੇ।
ਹਾਂਜੀ।
ਸਤਿਗੁਰੂ ਕਿਰਪਾ ਕਰਨ ਕਿ ਗੁਰੂ ਸਾਹਿਬ ਦਾ ਜੋ ਮੈਸੇਜ ਹੈ, ਜੋ ਜੀਵਨ ਹੈ, ਉਹਨਾਂ ਦੇ ਉਪਦੇਸ਼ ਸੰਦੇਸ਼ ਨੇ, ਉਹ ਸਾਡੇ ਜੀਵਨ ਵਿੱਚ ਵਸਣ ਤੇ ਅਸੀਂ ਉਸ ਰਾਹ 'ਤੇ ਤੁਰ ਸਕੀਏ ਜਿਹੜਾ ਰਾਹ ਗੁਰੂ ਸਾਹਿਬ ਨੇ ਸੱਚ ਦਾ ਰਾਹ ਸਾਨੂੰ ਦਿਖਾਇਆ।
ਠੀਕ।
ਸਤਿਗੁਰੂ ਕਿਰਪਾ ਕਰਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।